ਜੀ, ਅੱਜ ਆਪਾਂ ਗੱਲ ਕਰਦੇ ਹਾਂ ਸਕਸੈਸ ਦੇ ਸੰਬੰਧ ਵਿੱਚ, ਕਾਮਯਾਬੀ ਦੇ ਸੰਬੰਧ ਵਿੱਚ। ਸਭ ਤੋਂ ਪਹਿਲਾਂ ਕਾਮਯਾਬ ਹੋਣਾ ਹੈ ਤੇ ਇੱਕ ਟੀਚਾ ਬਣਾਓ, ਇੱਕ ਟਾਰਗੇਟ ਮਿਥੋ ਵੀ ਮੈਂ ਕਿਹੜੇ ਫੀਲਡ ਵਿੱਚ ਜਾਣਾ ਹੈ ਤੇ ਕਿਹੜੇ ਫੀਲਡ ਵਿੱਚ ਮੈਂ ਉਹਦੇ ਸਿਖਰ ਨੂੰ ਛੂਹਣਾ ਚਾਹੁੰਦਾ, ਕਾਮਯਾਬ ਹੋਣਾ ਚਾਹੁੰਦਾ। ਨੰਬਰ ਇੱਕ ਦੇ ਉੱਤੇ ਟੀਚਾ ਬਣਾਓ। ਅਗਰ ਟੀਚੇ ਤੋਂ ਬਗੈਰ, ਟਾਰਗੇਟ ਤੋਂ ਬਗੈਰ ਮਿਹਨਤ ਕਰੋਗੇ ਤੇ ਤੁਹਾਡੀ ਮਿਹਨਤ ਬੇਕਾਰ ਜਾਣ ਦਾ ਖਤਰਾ ਬਣਿਆ ਰਹੇਗਾ। ਤੁਸੀਂ ਘਰੋਂ ਤੁਰਦੇ ਹੋ, ਇੱਕ ਟਾਰਗੇਟ ਲੈ ਕੇ ਤੁਰਦੇ ਹੋ, ਮੈਂ ਮਾਰਕੀਟ ਜਾ ਰਿਹਾ, ਕੰਮ ਤੇ ਜਾ ਰਿਹਾ, ਕਿਸੇ ਰਿਸ਼ਤੇਦਾਰ ਮਿੱਤਰ ਨੂੰ ਮਿਲਣ ਵਾਸਤੇ ਜਾ ਰਿਹਾ। ਸੜਕ ਤੇ ਚੱਲ ਪੈਂਦੇ ਹੋ, ਦੋ ਮੀਲ ਚਾਰ ਮੀਲ ਗਏ, ਆਪਣੀ ਕਾਰ ਵਾਪਸ ਕਰ ਲਈ। ਦੂਜੇ ਰਾਹ ਤੇ ਤੁਰ ਪਏ, ਚਾਰ ਮੀਲ ਜਾ ਕੇ ਫੇਰ ਵਾਪਸ, ਤੀਜੇ ਰਾਹ ਤੋਂ ਚਾਰ ਮੀਲ ਜਾ ਕੇ ਫੇਰ ਵਾਪਸ। ਮੰਜ਼ਿਲ ਤੇ ਪਹੁੰਚ ਪਾਓਗੇ? ਤੁਹਾਨੂੰ ਪਤਾ ਹੀ ਨਹੀਂ ਇਹ ਮੰਜ਼ਿਲ ਕੀ ਹੈ। ਮਿਹਨਤ ਕਰਦੇ ਰਹੋ, ਪਰ ਟਾਰਗੇਟ ਨਾ ਹੋਵੇ, ਕੋਈ ਟੀਚਾ ਹੀ ਨਾ ਹੋਵੇ ਤੇ ਮਿਹਨਤ ਤੁਹਾਡੀ ਬੇਕਾਰ ਜਾਏਗੀ। ਨੰਬਰ ਦੋ ਦੇ ਉੱਤੇ ਹਮੇਸ਼ਾ ਸਕਸੈਸ ਹੋਣ ਵਾਸਤੇ ਅੰਦਰ ਨੂੰ ਪੋਜ਼ਿਟਿਵ ਰੱਖੋ, ਸਕਾਰਾਤਮਕ ਸੋਚੋ। ਹਾਂ, ਹਾਨੀ ਦੇ ਬਾਰੇ, ਘਾਟੇ ਦੇ ਬਾਰੇ, ਜਦੋਂ ਬਿਜ਼ਨਸ ਕਰਨਾ ਹੈ ਨਾ, ਹਾਨੀ ਬਾਰੇ ਸੋਚੋ ਜ਼ਰੂਰ, ਘਾਟੇ ਬਾਰੇ ਸੋਚੋ ਜ਼ਰੂਰ ਵੀ ਐਦਾਂ ਵੀ ਹੋ ਸਕਦਾ ਹੈ। ਜ਼ਰੂਰੀ ਨਹੀਂ ਜਿਹੜਾ ਮੈਂ ਕਾਰੋਬਾਰ ਸ਼ੁਰੂ ਕਰਨ ਲੱਗਾ ਇਹਦੇ ਵਿੱਚ ਲਾਭ ਹੋਵੇ, ਘਾਟਾ ਵੀ ਜਾ ਸਕਦਾ ਹੈ। ਪਰ ਉਹ ਘਾਟਾ ਇੰਨਾ ਵਿਚਾਰਦਿਆਂ ਵਿਚਾਰਦਿਆਂ ਤੁਹਾਡੇ ਸੱਜੇ ਖੱਬੇ ਦਿਲੋਂ ਦਿਮਾਗ ਦੇ ਉੱਤੇ ਛਾ ਨਾ ਜਾਏ ਬਈ ਉਹ ਘਾਟਾ ਹੀ ਘਾਟਾ ਮਾਲਾ ਬਣ ਕੇ ਤੁਹਾਡੇ ਅੰਦਰ ਚੱਲਦਾ ਰਹੇ ਤੇ ਘਾਟੇ ਦੀ ਸੋਚ ਵਿੱਚੋਂ ਤੁਹਾਨੂੰ ਉੱਭਰਨਾ ਮੁਸ਼ਕਲ ਹੋ ਜਾਏ, ਤੁਸੀਂ ਉੱਭਰ ਹੀ ਨਾ ਪਾਓ। ਘਾਟੇ ਬਾਰੇ ਸੋਚਣਾ, ਘਾਟੇ ਬਾਰੇ ਵਿਉਂਤਬੰਦੀ ਬਣਾਉਣੀ ਜ਼ਰੂਰੀ ਹੈ, ਪਰ ਉਹ ਸੋਚ ਦੇ ਅੰਦਰ ਡੁੱਬਣਾ ਤੇ ਡੁੱਬ ਕੇ ਢੇਰੀ ਢਾ ਦੇਣਾ ਤੇ ਅੱਗੇ ਨਾ ਤੁਰਨਾ, ਇਹ ਤੁਹਾਡੇ ਨੁਕਸਾਨ ਵਿੱਚ ਗਲ ਜਾਏਗੀ। ਇਸ ਤੋਂ ਅੱਗੇ ਚੱਲਦੇ ਹਾਂ। ਨੰਬਰ ਤਿੰਨ ਦੇ ਉੱਤੇ ਸਕਸੈਸ ਚਾਹੁੰਦੇ ਹੋ, ਉਹਦੇ ਵਾਸਤੇ ਇੱਕ ਚਾਬੀ ਹੈ, ਇੱਕ ਫਾਰਮੂਲਾ ਹੈ, ਇੱਕ ਨੁਕਤਾ ਹੈ, ਇੱਕ ਨੁਸਖਾ ਹੈ, ਉਹਨੂੰ ਨੋਟ ਜ਼ਰੂਰ ਕਰ ਲਿਓ। ਇਹਨੂੰ ਮੈਂ ਇੱਕ ਲਫ਼ਜ਼ ਦੇ ਦੇਣਾ ਵੀ ਇੱਕ ਚਾਬੀ ਹੈ, ਸਕਸੈਸ ਦੇ ਦਰਵਾਜ਼ੇ ਦੀ ਚਾਬੀ, ਕਾਮਯਾਬੀ ਦੇ ਦਰਵਾਜ਼ੇ ਦੀ ਚਾਬੀ, ਉਹ ਹੈ ਮਿਹਨਤ। ਉਹਦੇ ਨਾਲ ਦੂਜਾ ਨੁਕਤਾ ਹੈ ਲਗਨ ਤੇ ਤੀਜਾ ਨੁਕਤਾ ਹੈ ਜਨੂੰਨ। ਮਿਹਨਤ ਕਰੋ, ਲਗਨ ਦੇ ਨਾਲ ਕਰੋ, ਜਨੂੰਨ ਦੇ ਨਾਲ ਕਰੋ। ਨੰਬਰ ਚਾਰ ਦਾ ਨੁਕਤਾ, ਲੋਕ ਕੀ ਸੋਚਣਗੇ, ਉਹਨਾਂ ਦੀ ਸੋਚ ਉਹਨਾਂ ਲੋਕਾਂ ਦੇ ਉੱਤੇ ਛੱਡ ਦਿਓ। ਜਦੋਂ ਤੁਸੀਂ ਤੁਰਨਾ ਹੈ, ਲੋਕ ਕੀ ਕਹਿਣਗੇ, ਕੀ ਬੋਲਣਗੇ, ਕੀ ਸੋਚਣਗੇ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ। ਤੁਸੀਂ ਜਨੂੰਨ ਦੇ ਅੰਦਰ ਡੁੱਬ ਕੇ ਮਿਹਨਤ ਕਰਦੇ ਜਾਓ, ਲਗਨ ਦੇ ਨਾਲ ਮਿਹਨਤ ਕਰਦੇ ਜਾਓ, ਸਕਸੈਸ ਦੀ ਮੰਜ਼ਿਲ ਤੁਹਾਡੇ ਨੇੜੇ ਨੇੜੇ ਆਉਣੀ ਸ਼ੁਰੂ ਹੋ ਜਾਏਗੀ।
ਹਰ ਫੀਲਡ ਦੇ ਅੰਦਰ ਬੰਦਾ ਸਕਸੈਸ ਤੇ ਚਾਹੁੰਦਾ ਹੈ, ਸਿਖਰ ਤੇ ਚਾਹੁੰਦਾ ਹੈ ਕਿ ਮੈਂ ਜਿਹੜੇ ਫੀਲਡ ਵਿੱਚ ਵੀ ਪੈਰ ਰੱਖ ਰਿਹਾ, ਜਾ ਰਿਹਾ, ਨੌਕਰੀ ਦੇ ਅੰਦਰ, ਬਿਜ਼ਨਸ ਦੇ ਅੰਦਰ, ਖੇਤੀਬਾੜੀ ਦੇ ਅੰਦਰ, ਜਿੱਧਰ ਵੀ ਫੀਲਡ ਕੋਈ ਹੋਵੇ, ਬੰਦਾ ਸਕਸੈਸ ਚਾਹੁੰਦਾ ਹੈ, ਪਰ ਰਾਹ ਤੇ ਤੁਰਨਾ ਥੋੜ੍ਹਾ ਜਿਹਾ ਮੁਸ਼ਕਲ ਲੱਗਦਾ ਹੈ। ਓਨੇ ਜਨੂੰਨ ਦੇ ਨਾਲ ਨਹੀਂ ਤੁਰਦਾ, ਤਾਂ ਕਰਕੇ ਸਕਸੈਸ ਮਿਲਦੀ ਏ, ਪਰ ਥੋੜ੍ਹੀ ਮਿਲਦੀ ਏ, ਓਨੀ ਨਹੀਂ ਮਿਲਦੀ। ਇੱਦੋਂ ਅੱਗੇ ਚੱਲਦੇ ਹਾਂ। ਲੱਭਣ ਵਾਲੇ ਸੋਨੇ ਨੂੰ ਵੀ ਮਿੱਟੀ ਫਰੋਲ ਫਰੋਲ ਕੇ ਲੱਭ ਲੈਂਦੇ ਨੇ। ਮੈਂ ਪਹਿਲਾਂ ਇੱਕ ਦਿਨ ਗੱਲ ਕੀਤੀ ਸੀ ਵੀ ਜਿਹੜਾ ਸੁਨਿਆਰਿਆਂ ਦਾ ਥੁੱਕ ਹੁੰਦਾ ਹੈ ਨਾ, ਉਹਦੇ ਵਿੱਚੋਂ ਵੀ ਸਿਆਣੇ ਕਹਿੰਦੇ ਨੇ ਸੋਨਾ ਲੱਭ ਲੈਂਦੇ ਨੇ। ਇੱਕ ਸੁਨਿਆਰੇ ਦੀ ਦੁਕਾਨ ਐਸੀ ਹੈ ਵੀ ਜਦੋਂ ਉਹ ਝਾੜੂ ਦਿੰਦਾ ਹੈ ਨਾ, ਤੇ ਕੂੜਾ ਕੱਢ ਕੇ ਬਾਹਰ ਨਹੀਂ ਕਰਦਾ ਗਲੀ ਦੇ ਅੰਦਰ, ਜਿਵੇਂ ਆਮ ਦੁਕਾਨਦਾਰ ਕਰਦੇ ਨੇ। ਉਹ ਬਾਹਰਲੇ ਪਾਸਿਓਂ ਝਾੜੂ ਸ਼ੁਰੂ ਕਰਦਾ ਹੈ ਤੇ ਝਾੜੂ ਦਿੰਦਾ ਦਿੰਦਾ ਇੱਕ ਨੁੱਕਰ ਦੇ ਅੰਦਰ ਕੂੜਾ ਇਕੱਠਾ ਕਰ ਦਿੰਦਾ। ਉਸ ਕੂੜੇ ਨੂੰ ਲੈਣ ਵਾਸਤੇ, ਮੁੱਲ ਲੈਣ ਵਾਸਤੇ ਲੋਕ ਆਉਂਦੇ ਨੇ। ਫਿਰ ਛਾਣਨ ਵਾਲੇ, ਲੱਭਣ ਵਾਲੇ ਉਹਦੇ ਵਿੱਚੋਂ ਸੋਨਾ ਲੱਭ ਲੈਂਦੇ ਨੇ, ਜਿਹਨੇ ਲੱਭਣਾ ਹੁੰਦਾ ਹੈ, ਜਿਹਨੂੰ ਜਾਂਚ ਹੁੰਦੀ ਹੈ। ਸਕਸੈਸ ਉਹਦੇ ਕੋਲ ਆਉਂਦੀ ਹੈ ਜਿਹੜਾ ਸਕਸੈਸ ਦੀ ਕਦਰ ਕਰਦਾ ਹੈ, ਜਿਹੜਾ ਕਾਮਯਾਬੀ ਦੀ ਕਦਰ ਕਰਦਾ ਹੈ। ਤੇ ਜਿਹੜਾ ਉਹਦੀ ਕਦਰ ਨਹੀਂ ਕਰਦਾ, ਸਕਸੈਸ ਵੀ ਮੋਢਾ ਵਲਾ ਕੇ ਉਹਦੇ ਕੋਲੋਂ, ਪਾਸਾ ਵਲਾ ਕੇ ਉਹਦੇ ਕੋਲੋਂ ਨਿਕਲ ਜਾਂਦੀ ਹੈ। ਇੱਕ ਨੁਕਤਾ ਹੋਰ ਕਰ ਲਿਓ, ਜਿੰਨੇ ਲੋਕ ਦੁਨੀਆ ਦੇ ਅੰਦਰ ਤੁਹਾਨੂੰ ਕਾਮਯਾਬ ਮਿਲਦੇ ਨੇ, ਸਕਸੈਸ ਮਿਲਦੇ ਨੇ, ਉਹਨਾਂ ਦੀ ਉਹ ਸਕਸੈਸ, ਉਹ ਮੰਜ਼ਿਲ, ਉਹ ਕਾਮਯਾਬੀ ਤੇ ਤੁਹਾਡੀਆਂ ਨਜ਼ਰਾਂ ਨੂੰ ਦਿਸ ਰਹੀ ਹੈ, ਪਰ ਉਹਦੇ ਪਿੱਛੇ ਲੁਕੀਆਂ ਹੋਈਆਂ ਕਾਲੀਆਂ ਰਾਤਾਂ, ਲੁਕੀ ਹੋਈ ਮਿਹਨਤ, ਉਹਨਾਂ ਦੀ ਮੁਸ਼ੱਕਤ, ਉਹਨਾਂ ਦਾ ਭੁੱਖੇ ਪਿਆਸੇ ਰਹਿਣਾ, ਉਹਨਾਂ ਦਾ ਲਗਾਤਾਰ ਕਮਰ ਤੋੜ ਕੇ ਮਿਹਨਤ ਕਰਨਾ, ਇਹ ਨਹੀਂ ਦਿਸ ਰਿਹਾ, ਕਿਉਂਕਿ ਉਹ ਪਰਦੇ ਵਿੱਚ ਹੈ। ਦਿਸ ਕੀ ਰਿਹਾ ਹੈ? ਜੋ ਸਾਹਮਣੇ ਹੈ। ਤੋ ਜੋ ਸਾਹਮਣੇ ਨਹੀਂ, ਉਹ ਪਰਦੇ ਵਿੱਚ ਹੈ, ਤੇ ਪਰਦੇ ਵਿੱਚ ਕੀ ਉਹਦੀ ਮਿਹਨਤ। ਜਿੰਨੇ ਕਾਮਯਾਬ ਲੋਕ ਨੇ, ਉਹਨਾਂ ਨੇ ਜਨੂੰਨ ਦੇ ਨਾਲ ਮਿਹਨਤ ਕੀਤੀ ਹੈ ਤਾਂ ਕਾਮਯਾਬੀ ਮਿਲੀ, ਵਰਨਾ ਨਹੀਂ ਮਿਲਦੀ। ਆਰਾਮ ਦੇ ਨਾਲ ਕਿਸੇ ਨੂੰ ਨਹੀਂ ਮਿਲਦੀ। ਔਰ ਸਕਸੈਸ ਹੈ ਨਾ ਜਿਹੜੀ, ਇਹ ਇੱਦਾਂ ਨਹੀਂ ਵੀ ਜਿਵੇਂ ਕਿਸੇ ਨੇ ਥਾਲ ਦੇ ਅੰਦਰ ਪਰੋਸ ਕੇ ਲਿਆ ਕੇ ਤੁਹਾਡੇ ਸਾਹਮਣੇ ਰੱਖ ਦੇਣੀ, ਲਓ ਜੀ ਆਹ ਕਾਮਯਾਬੀ ਤੁਹਾਨੂੰ ਦਿੰਦੇ ਹਾਂ, ਸੰਭਾਲੋ। ਸਕਸੈਸ ਇੱਦਾਂ ਦੀ ਚੀਜ਼ ਨਹੀਂ ਹੈ। ਨਾ ਇਹ ਥਾਲ ਦੇ ਅੰਦਰ ਪਰੋਸੀ ਜਾਂਦੀ ਹੈ, ਨਾ ਇਹ ਦਿੱਤੀ ਜਾਂਦੀ ਹੈ ਔਰ ਨਾ ਇਹ ਦੇਣ ਦਾ ਵਿਧਾਨ ਹੈ। ਇਹਨੂੰ ਪਾਉਣਾ ਪੈਂਦਾ ਹੈ, ਹੱਡਾਂ ਵਿੱਚੋਂ ਕੱਢਣਾ ਪੈਂਦਾ ਹੈ। ਮੈਂ ਤੇ ਕਈ ਵਾਰੀ ਗੱਲ ਕਰਦਾ ਹੁੰਨਾ ਵੀ india ਆ ਗੰਨੇ ਦੇ ਵਿੱਚੋਂ ਰਸ ਕੱਢਣ ਵਾਲੇ ਨਾ ਜਿਹੜੇ, ਇੱਕ ਵਾਰੀ ਗੰਨਾ ਪਾ ਕੇ ਰਸ ਕੱਢਦੇ ਨੇ, ਦੂਹਰਾ ਕਰਦੇ ਨੇ ਉਹਨੂੰ ਗੰਨੇ ਨੂੰ, ਅਗਲੇ ਪਾਸਿਓਂ ਫੜ ਕੇ ਨਾ ਫਿਰ ਦੂਹਰਾ ਕਰ ਦਿੰਦੇ ਨੇ, ਵਿੱਚ ਨਿੰਬੂ ਰੱਖ ਦਿੰਦੇ ਨੇ, ਦੂਹਰਾ ਕਰਕੇ ਫਿਰ ਕੋਹਲੂ ਦੇ ਅੰਦਰ ਪਾ ਦਿੰਦੇ ਨੇ ਵੀ ਕਿਧਰੇ ਰਤੀ ਭਰ ਇਹਦੇ ਅੰਦਰ ਰਸ ਰਹਿ ਨਾ ਜਾਏ, ਪਲੀ ਰਸ ਦੀ ਰਹਿ ਨਾ ਜਾਏ। ਮਿਹਨਤ ਦੇ ਅੰਦਰ ਇਮਾਨਦਾਰੀ ਦੇ ਨਾਲ ਆਪਣੇ ਆਪ ਨੂੰ ਐਦਾਂ ਪੀੜਨਾ ਪੈਂਦਾ ਤਾਂ ਕਾਮਯਾਬੀ ਮਿਲਦੀ, ਬੈਠਿਆਂ ਬਿਠਾਇਆਂ ਨਹੀਂ ਮਿਲਦੀ, ਥਾਲ ਵਿੱਚ ਪਰੋਸਿਆਂ ਨਹੀਂ ਮਿਲਦੀ, ਨਾ ਲੈ ਕੇ ਕਿਸੇ ਨੇ ਕੋਲ ਆਉਣੀ ਹੈ, ਨਾ ਇਹ ਗਿਫਟ ਹੈ ਵੀ ਚਲੋ ਫਲਾਣੇ ਨੂੰ ਕਮੀਜ਼ ਗਿਫਟ ਗਿਫਟ ਕਰਤੀ, ਜੁੱਤੀ ਗਿਫਟ ਕਰਤੀ, ਆਹ ਗਿਫਟ ਕਰਤਾ, ਘੜੀ ਗਿਫਟ ਕਰਤੀ, ਕੁਝ ਹੋਰ ਗਿਫਟ ਕਰਤਾ, ਚਲੋ ਚੱਲਦੇ ਹਾਂ ਤੇ ਉਹ ਵਿਚਾਰਾ ਆਪਣਾ ਰਿਸ਼ਤੇਦਾਰ ਗਰੀਬ ਹੈ, ਅੱਜ ਉਹਨੂੰ ਸਕਸੈਸ ਹੀ ਗਿਫਟ ਕਰ ਆਈਏ। ਸਕਸੈਸ ਗਿਫਟ ਵਿੱਚ ਲੈਣ ਤੇ ਦੇਣ ਵਾਲੀ ਚੀਜ਼ ਨਹੀਂ ਹੈ। ਧਰਤੀ ਦੇ ਹੇਠਾਂ ਪਾਣੀ ਹੈ ਨਾ ਜਿੱਥੇ ਤੁਸੀਂ ਵੱਸਦੇ ਹੋ, ਤੁਹਾਨੂੰ ਵੀ ਪਤਾ ਹੈ, ਆਮ ਜੱਟ ਜ਼ਿਮੀਂਦਾਰ ਸਭ ਨੂੰ ਪਤਾ ਹੈ ਵੀ ਧਰਤੀ ਦੇ ਹੇਠਾਂ ਪਾਣੀ ਹੈ। ਤੁਸੀਂ ਟਿਊਬਵੈੱਲ ਲਾਏ, ਨਲਕੇ ਲਾਏ, ਬੋਰ ਲਾਏ, ਪੈਸਾ ਖਰਚ ਕੀਤਾ, ਮਿਹਨਤ ਕੀਤੀ ਤੇ ਧਰਤੀ ਦੇ ਹੇਠੋਂ ਵੀ ਪਾਣੀ ਕੱਢ ਲਿਆ, ਪਰ ਮਿਹਨਤ ਤੋਂ ਬਾਅਦ। ਤੇ ਜੇ ਉੱਥੇ ਬਹਿ ਕੇ ਇਹ ਸੋਚੀ ਜਾਓ ਫਲਾਣਾ ਆਂਹਦਾ ਸੀ ਪੰਜ ਸੌ ਫੁੱਟ ਡੂੰਘਾ ਹੈ, ਹੁਣ ਕੌਣ ਪੰਜ ਸੌ ਫੁੱਟ ਦੀ ਡੂੰਘੀ ਮਿਹਨਤ ਕਰੇ, ਕਿੱਥੋਂ ਪੈਸਾ ਲਿਆਈਏ, ਬੈਠਿਆਂ ਬਿਠਾਇਆਂ ਪਾਣੀ ਨਹੀਂ ਮਿਲਦਾ, ਮਿਹਨਤ ਕਰਨੀ ਪੈਂਦੀ। ਧਰਤੀ ਦੇ ਹੇਠਾਂ ਕੋਇਲਾ ਹੈ, ਸੋਨਾ ਹੈ, ਅਬਰਕ ਹੈ, ਬਹੁਤ ਕੁਝ ਹੈ, ਪਰ ਮਿਲਦਾ ਹੈ ਖਾਨਾ ਪੁੱਟਣ ਤੋਂ ਬਾਅਦ, ਮਿਲਦਾ ਹੈ ਧਰਤੀ ਦੀ ਛਾਤੀ ਪਾੜਨ ਤੋਂ ਬਾਅਦ, ਬੈਠੇ ਬਿਠਾਇਆਂ ਘਰ ਨਹੀਂ ਮਿਲਦਾ। ਤੋ ਖੈਰ, ਬੋਰੀ ਦੇ ਥੱਲਿਓਂ, ਜਿਹੜੀ ਬੋਰੀ ਦੇ ਥੱਲੇ ਮਿਹਨਤ ਵਾਲੀ ਬੋਰੀ ਹੈ ਨਾ, ਉਸ ਬੋਰੀ ਦੇ ਥੱਲਿਓਂ ਸਹਿਜੇ ਸਹਿਜੇ ਆਪਣਾ ਸਿਰ ਪਾਸੇ ਕਰਨਾ ਸ਼ੁਰੂ ਕਰੋ, ਪਰ ਉਦੋਂ ਜਦੋਂ ਉਸ ਬੋਰੀ ਦੇ ਥੱਲੇ ਤੁਹਾਡੇ ਬੱਚਿਆਂ ਦਾ ਸਿਰ ਆਉਣਾ ਸ਼ੁਰੂ ਹੋ ਜਾਏ। ਜਦੋਂ ਮਿਹਨਤ ਵਾਲਾ ਜਿਹੜਾ ਭਾਰ ਏ, ਮਿਹਨਤ ਵਾਲੀ ਬੋਰੀ ਏ, ਉਹ ਸਾਰੀ ਤੁਸੀਂ ਕਰ ਰਹੇ ਸੀ, ਬੱਚੇ ਹੋ ਗਏ ਜਵਾਨ, ਹੁਣ ਬੱਚੇ ਨੂੰ ਖਿੱਚੋ ਤੇ ਉਸ ਮਿਹਨਤ ਵਾਲੀ ਬੋਰੀ ਦੇ ਥੱਲੇ ਉਹਦਾ ਸਿਰ ਦਿਓ ਤੇ ਆਪਣਾ ਸਿਰ ਸਹਿਜੇ ਸਹਿਜੇ ਪਾਸੇ ਕਰਦੇ ਜਾਓ। ਪਰ ਇੱਥੇ ਇੱਕ ਨੁਕਤਾ ਹੋਰ ਨੋਟ ਕਰਿਓ, ਮੇਰੀ ਉਮਰ ਦੇ ਜਾਂ ਮੇਰੇ ਤੋਂ ਵੱਡੇ ਨੇ ਜਿਹੜੇ, ਉਹਨਾਂ ਲਈ ਖਾਸ, ਮੁਕੰਮਲ ਸਿਰ ਆਪਣਾ ਬੋਰੀ ਦੇ ਥੱਲਿਓਂ ਕਦੀ ਵੀ ਨਾ ਕੱਢਿਓ, ਕਿਉਂਕਿ ਤੁਹਾਡਾ ਇਹ ਤਜਰਬਾ, ਬੱਚਿਆਂ ਕੋਲੇ ਜੋਸ਼, ਤਜਰਬਾ ਤੇ ਜੋਸ਼ ਦੋਵੇਂ ਰਲ ਜਾਣਗੇ ਤੇ ਕਾਮਯਾਬੀ ਜਲਦੀ ਰਹੇਗੀ, ਨਹੀਂ ਤੇ ਉਹਨਾਂ ਨੂੰ ਫਿਰ ਦੁਬਾਰਾ ਕੱਚੇ ਤਜਰਬੇ ਦੇ ਨਾਲ ਕੱਚਿਆਂ ਰਾਵਾਂ ਵਿੱਚੋਂ ਗੁਜ਼ਰਨਾ ਪਏਗਾ, ਉਹ ਫਿਰ ਲੇਟ ਹੋਣਗੇ। ਤੁਹਾਡੇ ਤਜਰਬੇ ਤੋਂ ਉਹ ਬੱਚੇ ਲਾਭ ਲੈ ਸਕਦੇ ਨੇ ਤੇ ਬੱਚਿਆਂ ਨੂੰ ਵੀ ਹੈ, ਬਜ਼ੁਰਗਾਂ ਦੇ ਤਜਰਬੇ ਤੋਂ ਲਾਭ ਲਓ। ਇਹ ਨਾ ਸੋਚੋ ਕਿ ਅਸੀਂ ਪੜ੍ਹੇ ਲਿਖੇ ਜ਼ਿਆਦੇ ਹਾਂ ਤੇ ਸਾਨੂੰ ਬਾਪੂ ਦੀ ਕੀ ਲੋੜ ਹੈ। ਖੈਰ, ਭੋਜਨ ਦੀ ਬੁਰਕੀ ਵੀ ਤੋੜ ਕੇ ਸੱਜਣੋਂ ਮੂੰਹ ਵਿੱਚ ਪਾਉਣੀ ਪੈਂਦੀ ਹੈ। ਜੇ ਕੋਈ ਪਰੋਸ ਕੇ ਥਾਲ ਦੇ ਅੰਦਰ ਲਿਆ ਕੇ ਸਾਹਮਣੇ ਰੱਖ ਦਿੰਦਾ ਹੈ ਨਾ, ਤੇ ਉਹ ਵੀ ਤੋੜ ਕੇ ਮੂੰਹ ਵਿੱਚ ਪਾਉਣੀ ਪੈਂਦੀ, ਚਬਾ ਕੇ ਅੰਦਰ ਲਿਜਾਣੀ ਪੈਂਦੀ, ਮਿਹਨਤ ਕਰਨੀ ਪੈਂਦੀ, ਤਾਂ ਅੰਦਰ ਨੂੰ ਕੁਝ ਤਾਕਤ ਮਿਲਦੀ ਹੈ। ਸਕਸੈਸ ਨੂੰ ਪਾਉਣ ਵਾਸਤੇ ਇੱਕ ਹੀ ਚਾਬੀ ਹੈ, ਉਹਦਾ ਨਾਂ ਹੈ ਮਿਹਨਤ। ਮਿਹਨਤ ਲਗਨ ਦੇ ਨਾਲ, ਜਨੂੰਨ ਦੇ ਨਾਲ ਕਰਦੇ ਜਾਓ, ਕਾਮਯਾਬੀ ਤੁਹਾਡੇ ਪੈਰਾਂ ਵਿੱਚ ਬੈਠੀ ਤੁਹਾਨੂੰ ਆਪਣੇ ਆਪ ਮਿਲ ਜਾਏਗੀ।